ਲਓ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Veeru Gureh ਜੀ। ਅੱਜ ਆਪਾਂ ਪੁੱਜੇ ਹੋਏ ਹਾਂ ਮਨਸੂਰਾ, ਜਿੱਥੇ ਛੋਟੇ ਹੈਪੀ ਉਹਨਾਂ ਵੱਲੋਂ ਅੰਡਰ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ। ਬਹੁਤ ਸੋਹਣਾ ਟੂਰਨਾਮੈਂਟ ਹੋਊਗਾ ਤੇ ਛੋਟੇ ਜਵਾਕ ਆ, ਪ੍ਰਮੋਟ ਕਰਿਆ ਕਰੋ ਯਾਰ, ਭਰਾ ਬਣ ਕੇ ਜਵਾਕਾਂ ਨੂੰ ਵੀ ਸ਼ੇਅਰ ਕਰਿਆ ਕਰੋ, ਪ੍ਰਮੋਟ ਕਰਿਆ ਕਰੋ, ਤਾਂ ਕਿ ਉਹ ਵੀ ਆਪਣੇ ਆਉਣ ਵਾਲੇ ਫਿਊਚਰ ਸਟਾਰ ਆਪਣਾ। ਲਓ ਜੀ, ਸ਼ੁਰੂ ਹੋਣ ਲੱਗਾ ਦੂਜਾ ਮੈਚ ਤੇ ਪ੍ਰਬੰਧ ਵੀ ਬੜੇ ਸੋਹਣੇ ਕੀਤੇ ਆ ਭਰਾਵਾਂ ਨੇ, ਸਾਊਂਡ ਵੀ ਲਾਈ ਹੋਈ ਆ ਤੇ ਛੋਟਾ ਮੇਲਾ ਬੜਾ ਵਧੀਆ ਕਰਾਉਣਗੇ ਭਰਾ ਛੋਟੇ ਹੈਪੀ ਹੋਣੀ। ਮੇਲਾ ਸ਼ੁਰੂ ਹੋਣ ਲੱਗਿਆ ਵਾ ਤੇ ਆਹ ਦੇਖੋ, ਸਾਡੇ ਫਿਊਚਰ ਸਟਾਰ ਬੈਠੇ ਆ। ਕਿਹੜਾ ਪਿੰਡ ਆ ਪੁੱਤ ਤੁਹਾਡਾ? ਹੈ ਖੇੜੀ। ਕਿੰਨੀ ਕਿੰਨੀ ਉਮਰ ਆ ਤੁਹਾਡੀ? ਕਿੰਨੀ ਉਮਰ ਆ ਪੁੱਤ ਤੇਰੀ?
ਮੇਰੀ
ਦੋ ਹਜ਼ਾਰ ਅੱਠ ਆ ਗਿਆ ਨਾ। ਖੇੜੀ, ਖੇੜੀ ਝਮੇੜੀ ਉਹ ਪਿੰਡ ਵਾਲੀ ਆ।
ਹਾਂਜੀ ਹਾਂਜੀ।
ਚਲੋ ਗੁੱਡ ਆ ਯਾਰ, ਸਾਡੀ ਤੁਸੀਂ ਫਿਊਚਰ ਸਟਾਰ ਹੋ। ਕਿਵੇਂ ਲੱਗਿਆ ਅੱਜ ਦਾ ਮਾਹੌਲ ਦਾ ਮੇਲਾ? ਠੀਕ ਹੈ, ਅੰਡਰ ਦੇ ਮੇਲੇ ਹੋ ਰਹੇ ਆ ਤੇ ਓਪਨ ਦੇ ਵੀ ਹੋ ਰਹੇ ਆ, ਆਲ ਓਪਨ ਵੀ ਚੱਲਦੀ ਪਈ ਆ। ਤੁਸੀਂ ਸਾਡੇ ਫਿਊਚਰ ਨੂੰ ਆਉਣ ਵਾਲਾ ਸਮਾਂ। ਤੇ ਇੱਕ ਗੱਲ ਦੱਸਿਓ, ਆਲ ਰਾਊਂਡਰ ਕਾ ਬੋਲਰ ਪਾਉਂਦੇ ਕਿ ਬੈਟਿੰਗ ਕਰਦੇ ਹੋ?
ਬੋਲਰ।
ਬੋਲਰ ਹੋ, ਬੈਟਿੰਗ ਵੀ ਕਰਦੇ ਹੋ?
ਹਾਂਜੀ। ਹਾਂਜੀ, ਬੈਟਿੰਗ ਵੀ ਕਰ ਲਈ ਦੀ ਆ।
ਅੱਛਾ, ਬੋਲਰ ਆਲ ਰਾਊਂਡਰ ਹੋ ਗਿਆ ਨਾ ਮਤਲਬ।
ਹਾਂਜੀ ਹਾਂਜੀ।
ਤੇ ਅੱਜ ਫਿਰ ਪਲਾਨ ਕੀ ਲੈ ਕੇ ਚੱਲੋਗੇ ਮੇਲੇ ਦਾ?
ਅੱਜ ਲੈ ਕੇ ਚੱਲਾਂਗੇ ਜੀ, ਪਹਿਲਾਂ ਤਾਂ ਅਸੀਂ ਬੋਲਿੰਗ ਕਰਾਂਗੇ।
ਹੂੰ ਪੜ੍ਹਦਾ ਕਿੰਨਵੀਂ ਚ?
ਮੈਂ ਜੀ ਪਲੱਸ ਵਨ 'ਚ।
ਗੁੱਡ, ਸ਼ਾਬਾਸ਼, ਵੈਰੀ ਗੁੱਡ। ਤੂੰ ਵੀ ਕੰਨੀ ਨੱਤੀਆਂ ਸ਼ਰਬਤੀ ਅੱਖੀਆਂ ਡਬਲ ਇੱਧਰ ਨੂੰ ਬੋਲ। ਮੋਬਾਈਲਾਂ 'ਚ ਹੀ ਲੱਗੇ ਪਏ ਆ ਅੱਜ ਕੱਲ੍ਹ। ਅੱਜ ਫਿਊਚਰ ਆੜਾ ਮੋਬਾਈਲਾਂ 'ਚ ਨਹੀਂ ਲੱਗਣਾ ਚਾਹੀਦਾ, ਗਰਾਊਂਡਾਂ 'ਚ ਹੋਣਾ ਚਾਹੀਦਾ। ਲਓ ਜੀ, ਤੁਹਾਨੂੰ ਮਿਲਾਉਣ ਜਾ ਰਿਹਾ ਮੁੰਡਾ ਗਿਆਰਾਂ ਸਾਲ ਦਾ ਵਾ, ਹਰਮਨ ਨਾਮ ਆ ਮੁੰਡੇ ਦਾ। ਗਿਆਰਾਂ ਸਾਲ ਦੀ ਉਮਰ ਦੇ ਮੁੰਡੇ ਨੇ ਦੋ ਓਵਰ ਪਾਏ ਆ ਤੇ ਤਿੰਨ ਰਨ ਦਿੱਤੇ ਆ ਤੇ ਤਿੰਨ ਵਿਕਟਾਂ ਆਊਟ ਕੀਤੀਆਂ। ਹੈਪੀ ਆਓ ਨਾਲ ਆਓ ਯਾਰ। ਸੁਨੀਲ ਬਾਈ, ਤੁਸੀਂ ਵੀ ਕਹੋਗੇ ਤੁਹਾਡੇ ਨਾਲ ਅੰਡਰ ਦਾ ਮੇਲਾ ਕਰਾਇਆ ਜਾ ਰਿਹਾ। ਪੁੱਤਰ, ਗਿਆਰਾਂ ਸਾਲ ਦੀ ਉਮਰ 'ਚ ਇੰਨੀਆਂ ਸੋਹਣੀਆਂ ਬਾਲਾਂ ਪਾਈਆਂ, ਕਿਵੇਂ ਹੌਸਲਾ ਮਿਲਿਆ?
ਵਧੀਆ ਜੀ, ਬਸ ਰੋਜ਼ ਖੇਡਦੇ ਰਹਿੰਦੇ ਆ ਜੀ।
ਨਹੀਂ, ਯੋਧਾ ਦਾ ਮਾਣ ਆ ਤੂੰ, ਸਾਡੇ ਆਉਣ ਵਾਲਾ ਫਿਊਚਰ ਆ ਯੋਧਾਂ ਦਾ, ਕਿਉਂਕਿ ਅਸੀਂ ਉਮੀਦ ਕਰਾਂਗੇ ਤੂੰ ਟਰੈਕਟਰ ਜਿੱਤੇ, ਕਿਉਂਕਿ ਜਿਹੜੇ ਹਿਸਾਬ ਨਾਲ ਬਾਲਾਂ ਪਾ ਰਿਹਾ, ਬੜੀ ਸੋਹਣੀਆਂ ਬਾਲਾਂ ਪਾ ਰਹੀਆਂ। ਸੁਨੀਲ, ਮੁੰਡੇ ਬਾਰੇ ਕੀ ਕਹਿਣਾ ਚਾਹੇਂਗਾ?
ਬਹੁਤ ਵਧੀਆ ਖੇਡਦਾ ਮੁੰਡਾ, ਓਪਨ ਵੀ ਖੇਡਦਾ, ਓਪਨ 'ਚ ਵੀ ਬੋਲਾਂ ਪਾਉਂਦਾ ਇਹ ਮੁੰਡਾ ਆਪਣਾ।
ਹੈਪੀ, ਤੂੰ ਵੀ ਸਟਾਰ ਆ ਅੰਡਰ ਦਾ ਵੱਡਾ ਤੇ ਆਉਣ ਵਾਲਾ ਸਮੇਂ ਦਾ ਸਟਾਰ ਬਣਨੇ ਨੇ ਵੀ।
ਬਹੁਤ ਵਧੀਆ ਖੇਡਦਾ ਜੀ ਮੁੰਡਾ, ਹਾਂਜੀ। ਨਾ ਨਾ ਜੀ, ਬਹੁਤ ਵਧੀਆ ਬੋਲਾਂ ਕਰਾਉਂਦਾ ਵਾ। ਤੈਨੂੰ ਮੈਂ ਪਹਿਲਾਂ ਹੀ ਕਹੀ ਓਵਰ ਤੋਂ ਪਹਿਲਾਂ ਵੀ ਇਹ ਤਿੰਨ ਚਾਰ ਵਿਕਟਾਂ ਤਾਂ ਲਊਗਾ।
ਨਹੀਂ, ਗੁੱਡ ਆ, ਗੁੱਡ ਆ, ਗੁੱਡ ਆ ਯਾਰ।
ਤੇ ਬਾਕੀ ਇਹ ਪਹਿਲਾਂ ਹੀ ਹੈ ਮੈਨੂੰ ਲੱਗਦਾ ਵੀ ਜਿਹਨੇ ਉਹ ਅੰਡਰ ਦਾ ਹੋ ਗਏ, ਆਪਣੇ ਹੈਟ੍ਰਿਕ ਲਈ ਹੋਈ ਆ ਓਪਨ ਦੇ ਵਿੱਚ ਵੀ।
Okay okay okay, thank you.
ਬਹੁਤ ਵਧੀਆ ਮੁੰਡਾ ਬੋਲਾਂ ਕਰਾਉਂਦਾ।
ਹਰਮਨਾ ਸੋਹਣੀ ਬਾਲ ਪਾਈ ਨੌਜਵਾਨਾਂ, ਪੰਜ ਸੌ ਰੁਪਏ ਦੀ ਵਿਕਟ ਆ ਤੇ ਥਾਪੀ ਵੱਜਣੀ ਚਾਹੀਦੀ ਆ। ਲਓ ਮੁੰਡਾ ਗਿਆਰਾਂ ਸਾਲ ਦੀ ਮੇਰੇ ਉਮਰ ਆ ਔਰ ਬਾਲਾਂ ਪਾਉਣ ਲਈ ਖਿਡਾਰੀ ਕਹਿੰਦੇ ਤਿਆਰ ਬਰ ਤਿਆਰ ਹੈ। ਪੰਜ ਸੌ, ਪੰਜ ਸੌ, ਪੰਜ ਸੌ, ਥਾਪੀ, ਥਾਪੀ, ਥਾਪੀ ਵੀ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੇ ਨੇ ਹੰਕਾਰ ਰਹੇ।
ਉਧਰ ਕਹਿੰਦੇ ਬਹੁਤ ਵੱਡਾ ਕਹਿੰਦੇ ਸਤਿਕਾਰ ਆ ਭਰਾ ਸਾਡੇ, ਕਹਿੰਦੇ ਸੁੱਖੀ, ਕਹਿੰਦੇ ਬੀਰਵੀ ਪਿੰਡ ਵਾਲਾ, ਜਿੱਥੇ ਕਹਿੰਦੇ ਐਨ ਵੱਡੇ ਮੇਲੇ ਦੀ ਕਹਿੰਦੇ ਵੱਡੀ ਕਹਿੰਦੇ ਗੱਲ ਚੱਲਣੀ ਹੈ। ਇਕਵੰਜਾ ਹਜ਼ਾਰ ਤੇ ਇਕੱਤੀ ਹਜ਼ਾਰ ਦਾ ਕਹਿੰਦੇ ਮੇਲਾ ਕਹਿੰਦੇ ਨਰੋਲ ਦਾ ਕਹਿੰਦੇ ਖੇਡਿਆ ਜਾਣਾ। ਮੇਰੇ ਪੰਜਾਬੀ ਵੀਰੋ, Cricket ਨੂੰ ਕਹਿੰਦੇ ਵੱਡਾ ਪਿਆਰ ਕਰਦੇ ਆ, Cricket ਦੇ ਵੱਡੇ ਕਹਿੰਦੇ ਸ਼ੁਦਾਈ ਆ। ਕਹਿੰਦੇ ਅਗਸਤ ਮਹੀਨੇ ਦੇ ਵਿੱਚ ਵੱਡੀਆਂ ਕਹਿੰਦੇ ਰੌਣਕਾਂ ਤੇ ਕਹਿੰਦੇ ਬਹਾਰਾਂ ਲੱਗਣੀਆਂ, ਜਿੱਥੇ ਕਹਿੰਦੇ ਇਕਵੰਜਾ ਹਜ਼ਾਰ ਪਹਿਲਾ ਪ੍ਰਾਈਜ਼ ਤੇ ਦੂਜਾ ਪ੍ਰਾਈਜ਼ ਕਹਿੰਦੇ ਇਕੱਤੀ ਹਜ਼ਾਰ ਰੁਪਏ ਕਹਿੰਦੇ ਮੈਨੂੰ ਦਿੱਤਾ ਜਾਣਾ ਮੇਰੇ ਮਿੱਤਰੋ। ਤੀਜਾ ਤੇ ਚੌਥਾ ਇਕਹੱਤਰ ਇਕਹੱਤਰ ਸੌ ਤੇ ਬੈਸਟਾਂ ਨੂੰ ਤੇ ਮੈਨ ਆਫ the series ਜਿਹੜੀ ਕਹਿੰਦੇ ਸਰਪ੍ਰਾਈਜ਼ ਦਿੱਤੀ ਜਾਣੀ ਆ। ਬਿਰਮੀ ਪਿੰਡ ਵਾਲਾ ਸੁੱਖੀ ਸੱਦੇ ਪੱਤਰ ਲਾ ਰਿਹਾ। ਅਗਸਤ ਮਹੀਨੇ ਦੇ ਵਿੱਚ ਵੱਡਾ ਕਹਿੰਦੇ ਮੇਲਾ ਜਿਹੜਾ ਕਹਿੰਦੇ ਖੇਡਿਆ ਜਾਣਾ ਮੇਰੇ ਪੰਜਾਬੀ ਵੀਰੇ।
ਜੀ ਆ ਮੁੰਡਾ ਵਾ ਕਰਨ ਜੋਧਾ ਵਾਲਾ, ਜਿਹੜੇ ਮੁੰਡੇ ਨੇ ਛੇ ਬਾਲਾਂ ਵਿੱਚ ਬਾਰਾਂ ਰਨ ਰੋਕ ਕੇ ਚਾਰ ਵਿਕਟਾਂ ਆਊਟ ਕੀਤੀਆਂ। ਔਰ ਕ- ਕਮੇਟੀ ਵੱਲੋਂ ਦੋ ਸੌ ਰੁਪਇਆ ਕਮੇਟੀ ਵੱਲੋਂ, ਮ- ਆਪਣੇ ਕੈਨੇਡਾ ਵਾਲੇ ਯਾਰ ਵੱਲੋਂ ਤੇ ਦੋ ਸੌ ਰੁਪਇਆ ਮਿਲਰ ਮਨਸੂਰਾਂ ਵਾਲੇ ਭਰਾ ਵੱਲੋਂ, ਚਾਰ ਸੌ ਰੁਪਏ ਨਾਲ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਕਹਿੰਦੇ ਕਰਦੇ ਆ।
ਛੇ ਬਾਲਾਂ।
ਬਾਰਾਂ ਰਨ ਚਾਹੀਦੇ ਸੀਗੇ ਤੇ ਪ੍ਰੈਸ਼ਰ ਤਾਂ ਦਿਮਾਗ ਤੇ ਬਹੁਤ ਜ਼ਿਆਦਾ ਸੀ ਨਾ, ਤੇ ਚਾਰ ਵਿਕਟਾਂ ਵੀ ਉੱਪਰ ਦੀ ਆਊਟ ਕਰ ਗਈਆਂ ਤੇ ਸੀਰੀਜ਼ ਦੇ ਵਿੱਚ ਵੀ ਆਪਣਾ ਵੱਡਾ ਨਾਮ ਬਣਾ ਲਿਆ। ਕਿਵੇਂ ਲੱਗਿਆ ਅੰਡਰ ਦਾ ਮੇਲਾ?
ਬਹੁਤ ਵਧੀਆ।
ਕੀ ਲੱਗੀ ਖਾਸ ਗੱਲ ਮੇਲੇ ਮੇਲੇ ਦੀ?
ਮੇਲੇ ਕੇ ਐਵੇਂ ਹੀ ਵਧੀਆ ਖੇਲ ਕੇ ਉਹ ਕਰੇ ਕੋਈ।
ਔਰ ਤਾਂ thank you ਕਰਨਾ ਭਾਈ ਜੋਧਾਂ ਵਾਲਾ ਭਰਾ ਸਾਡਾ, ਜਿਹਨੇ ਚਾਰ ਵਿਕਟਾਂ ਆਊਟ ਕੀਤੀਆਂ ਓਵਰ ਦੇ ਵਿੱਚ ਔਰ ਮੈਚ ਜਿਤਾਇਆ। Thank you ਕਰਨ। ਕੀ ਹਾਲ ਹੈ? ਸਮਾਰਟ ਬਾਜ ਕਿਹਦੇ ਹਿੱਸੇ ਜਾਊਗੀ ਤੇਰੇ ਕਰ- ਤੇਰੇ ਅਕੋਰਡਿੰਗ?
ਪਤਾ ਨਹੀਂ, ਕਹਿੰਦੇ ਪਏ ਆ, ਕਹੀ ਜਾਂਦੇ।
ਕਿਹੜੇ ਕਿ ਤੇਰੇ ਅਕੋਰਡਿੰਗ ਕਿਹੜੇ ਮੁੰਡੇ ਹੈਗੇ ਲਾਈਨ ਦੇ ਵਿੱਚ? ਹੁਣ ਹੋਣਾ ਤਾਂ ਰਾਏਕੋਟ ਦਾ ਹੀ ਇੱਕ ਅੱਧਾ ਪੱਕੇ ਰਾਏਕੋਟ ਦਾ ਹੀ ਹੋਊਗਾ ਨਾ, ਤੇ ਜਾਊਗਾ ਮੇਰੇ ਖਿਆਲ ਚ। ਦੇਖੋ ਕਿਹਦੀ ਜਾਂਦੀ ਹੈ। ਤੇ ਕਿਵੇਂ ਲੱਗਿਆ ਮੇਲਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਅੰਡਰ ਵਿੱਚ ਮੁੰਡੇ ਮੇਲੇ ਬੜੇ ਸੋਹਣੇ ਹੋਣ ਲੱਗ ਗਏ ਨਾ ਹੁਣ, ਪਹਿਲਾਂ ਘੱਟ ਆਉਂਦੇ ਸੀਗੇ।
ਹਾਂਜੀ, ਓਵਰ ਹੀ ਬਹੁਤ ਵਧੀਆ ਦਿੱਤੇ।
ਤੇ ਜਿਹੜੇ ਬਾਕੀ ਕਮੇਟੀਆਂ ਟੂਰਨਾਮੈਂਟ ਕਰਾ ਰਹੀਆਂ ਅੰਡਰ ਦੀਆਂ, ਉਹਨਾਂ ਨੂੰ ਕੋਈ ਸੁਨੇਹਾ, ਕੋਈ ਮੈਸੇਜ?
ਉਹਨਾਂ ਨੂੰ ਐਂ ਕਹਿੰਦਾ ਵੀ ਓਵਰ ਵੱਧ ਦਿਆ ਕਰੋ ਅੰਡਰ 'ਚ, ਦੋ ਦੋ ਓਵਰ ਨਾ ਦਿਆ ਕਰੋ, ਇਦਾਂ ਹੀ ਦਿੰਦੇ ਸਾਡੇ।
ਅੱਛਾ ਅੱਛਾ। ਤੇ ਅੱਜ ਇੱਥੇ ਪੰਜ ਪੰਜ ਓਵਰ ਦੇ ਮੈਚ ਹੁਣ ਫਾਈਨਲ ਛੇਵਾਂ ਕਰਾਇਆ ਨਾ।
ਹਾਂਜੀ, ਬਹੁਤ ਵਧੀਆ।
ਸੋ thank you, ਮਿਹਰਬਾਨੀ, ਸ਼ੁਕਰੀਆ। ਉਧਰ man of the series smart ਬਾਜ ਕੱਢੀ ਜਾਣੀ ਆ, ਹੁਣ ਕਿਹੜੀ ਨਿਕਲੂਗੀ ਰੱਬ ਜਾਣਦਾ। ਲੈ ਵੀ ਗਿਣਤੀ ਮਿੰਤੀ ਜਿਹੜੀ ਹੋ ਰਹੀ ਆ, ਵੋਟਾਂ ਦੀ ਗਿਣਤੀ ਜਿਹੜੀ ਹੋ ਰਹੀ ਆ ਨਾ। ਸ਼ੈਲੀ ਤੇਰਾ ਤਾਂ ਬਣ ਤੇਰੀ ਬਣ ਜੂ।
ਨਹੀਂ, ਮੇਰੀ ਤਾਂ ਨਹੀਂ।
ਹਾਂ, ਫਿਰ ਤੂੰ ਕਾਹਦੇ ਮੂਹਰੇ ਹੋਇਆ ਬੈਠਾ?
ਮਿਲਰ ਮਨਸੂਰਾ ਨਿਕਲ ਗਿਆ।
ਸਮਾਰਟ ਬਾਜ ਮਿਲਰ ਮਨਸੂਰ ਆ, ਬਾਹਰ ਬੈਠ ਕੇ ਨਿਕਲ ਗਿਆ। ਸ਼ੈਲੀ, ਮੇਲਾ ਕਿਵੇਂ ਲੱਗਿਆ?
ਪੂਰਾ ਘੈਂਟ ਜੀ।
ਹੈ ਕੀ ਲੱਗਿਆ ਘੈਂਟ ਮੇਲੇ ਵਿੱਚ?
ਘੈਂਟ ਵਾ, ਪ੍ਰਬੰਧ ਵਧੀਆ ਸੀਗਾ।
ਹੂੰ ਹੂੰ
ਪ੍ਰਬੰਧ ਓਵਰਾਂ ਦਾ ਬਈ ਸਭ ਤੋਂ ਵੱਡਾ।
ਅੱਜ ਦੇ ਟਾਈਮ ਵਿੱਚ ਅੰਡਰ ਦੇ ਮੇਲੇ ਬਹੁਤ ਹੋਣ ਲੱਗ ਗਏ ਆ, ਓਪਨ ਦੇ ਘੱਟ ਹੋ ਰਹੇ ਆ। ਤੇ ਅੰਡਰ ਦੇ ਮੇਲੇ ਹੋਣੇ ਚਾਹੀਦੇ, ਕਿਉਂਕਿ ਓਪਨ ਦੇ ਵਿੱਚ ਮੁੰਡੇ ਅੰਡਰਾਂ ਨੂੰ ਨਹੀਂ ਟਾਈਮ ਸਮਾਂ ਮਿਲਦਾ ਨਾ, ਨਾ ਉਹਨੂੰ ਬਾਲ ਮਿਲਦੀ ਨਾ ਬੈਟਿੰਗ ਮਿਲਦੀ ਆ। ਤੇ ਜਿਹੜੀਆਂ ਕਮੇਟੀਆਂ ਹੋਰ ਵੀ ਅੰਡਰ ਦੇ ਮੇਲੇ ਕਰਾਉਣਗੀਆਂ, ਉਹਨਾਂ ਨੂੰ ਕੋਈ ਸੁਨੇਹਾ?
ਵਧੀਆ ਬਾਈ ਯਾਰ ਪ੍ਰਬੰਧ, ਓਵਰ ਵਧੀਆ ਦਿਆ ਕਰੋ, ਨਵੇਂ ਮੁੰਡਿਆਂ ਨੂੰ ਮੌਕਾ ਮਿਲਦਾ ਬਈ ਖੇਡਣ ਦਾ, ਬੈਟਿੰਗ ਦਾ, ਬੋਲਿੰਗ ਦਾ ਮੌਕਾ ਮਿਲਦਾ ਆ।
ਹੂੰ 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 ਤੇ ਤੇਰੇ ਅਕੋਰਡਿੰਗ ਸਮਾਰਟ ਬਾਜ ਕਿਹਨੂੰ ਜਾਊਗੀ ਅੱਜ?
ਦੇਖੋ ਬਈ ਆਈਡੀਆ।
ਹਾਂ, ਆਈਡੀਆ ਤਿੰਨ ਚਾਰ ਪਲੇਅਰ ਨਾਮ ਦੇ ਦੇ ਤੇ ਜਾਏ ਕੋਲ ਜਾਊਗੀ, ਇਹਦਾ ਮਤਲਬ ਤਾਂ ਹੀ ਰਾਏ ਕੋਲ ਇਕੱਠੇ ਬੈਠੇ ਸਾਰੇ ਯਾਰ।
ਰੈਕੋਰਡ ਕੀ ਜਾਊ।
ਮੈਨੂੰ ਮੈਂ ਸੰਜੂ ਕਿੱਥੇ ਆ ਸੰਜੂ? ਹਾਂ, ਪਰ ਮੈਨੂੰ ਲੱਗਦਾ ਸੰਜੂ ਵੱਲ ਜਾਊਗੀ।
ਦੇਖੋ ਜੀ ਵਧੀਆ।
ਹੈ ਸੰਜੂ, ਉਮੀਦ ਆ। ਚਲੋ ਵਾਹਿਗੁਰੂ ਮਿਹਰ ਕਰੇ, ਜੋ ਵੀ ਜਿੱਤੂਗਾ, ਕਿਉਂਕਿ ਇੱਕ ਮੁੰਡੇ ਨੇ ਚਾਰ ਵਿਕਟਾਂ ਵੀ ਆਊਟ ਕੀਤੀਆਂ, ਕਰਨ ਸੀ ਨਾ ਉਹ। ਹਾਂ ਕਰਨ, ਹਾਂ ਕਰਨ ਸੀ, ਚਾਰ ਵਿਕਟਾਂ ਮੁੰਡੇ ਨੇ ਵੀ ਆਊਟ ਕੀਤੀਆਂ ਸੀਗੀਆਂ, ਪਰ ਕੁਝ ਵੀ ਕਹਿ ਸਕਦੇ।
Veeru Gureh ਜੀ।
ਹਾਂ ਦੇਖੋ ਮੈਨ ਆਫ the series ਆ, ਦੇਖੋ ਬਹੁਤ ਵੱਡਾ, ਬਾਹਲਾ ਵੱਡਾ ਬੰਦਾ ਆਇਆ ਹੋਇਆ, ਬਾਹਲਾ ਵੱਡਾ ਬੰਦਾ ਆਇਆ ਹੋਇਆ ਦੇਖੋ। ਹਾਂ, ਮੈਂ ਤਾਂ ਲੱਕ ਤੱਕ ਹੀ ਆਉਣਾ ਇਹਦੇ।
ਹਾਂ, ਹੱਥ ਦੇਖੋ, ਦਿਖਾਈ ਹੱਥ। ਓਏ ਹੱਥ ਤਾਂ ਦਿਖਾ ਦੇ, ਹੱਥ ਆ ਦੇਖੋ, ਹੱਥ ਦੇਖੋ ਜੀ ਕਿੱਡੇ ਕਿੱਡੇ ਆ ਦੇ। ਇੱਕ ਮਿੰਟ, ਇੱਕ ਮਿੰਟ ਰੁਕਤਾ ਜਾ। ਆਹ ਦੇਖ, ਆ ਮੇਰਾ ਹੱਥ ਆ, ਆ ਇਹਦਾ ਹੱਥ ਆ।
ਕਹਿੰਦਾ ਛੇ ਫੁੱਟ ਕੱਦ ਆ ਤੇ ਬਾਰਾਂ ਬਾਰਾਂ ਨੰਬਰ ਚੱਪਲਾਂ ਆਉਂਦੀਆਂ ਨੇ ਤੇ ਸੋਲਾਂ ਨੰਬਰ ਦੇ ਹੱਥ ਆਉਂਦੇ ਨੇ।
ਛੇ। ਲੈ ਜੀ, ਕੌਣ ਨਿਕਲਿਆ ਵੀਰੇ? ਕੌਣ ਨਿਕਲਿਆ?
ਸੰਜੂ ਰੈਕੋਰਡ।
ਵਾਹ ਜੀ ਵਾਹ, ਮੈਂ ਪਹਿਲਾਂ ਹੀ ਕਿਹਾ ਸੀ ਸੰਜੂ ਜਾਣਾ। ਸੰਜੂ, ਮੁਬਾਰਕਾਂ ਬਹੁਤ ਬਹੁਤ।
ਤੁਸੀਂ ਹਰੇਕ ਟੂਰਨਾਮੈਂਟ ਤੇ ਕਹਿ ਦਿਆ ਕਰੋ ਰੈਕੋਰਡ ਜਿੱਤੂ।
ਸੰਜੂ, ਸੰਜੂ ਜਾਓ। ਸੰਜੂ, ਤੇਰੀ ਤਾਂ ਵੈਸੇ ਪਹਿਲਾਂ ਹੀ ਉਮੀਦਾਂ ਬਣ ਗਈਆਂ ਜੀ ਵੀ ਸੰਜੂ ਜਾਊਗਾ। ਅੱਜ ਪਹਿਲੀ ਮੈਨੂੰ ਸੀਰੀਜ਼ ਹੈ ਤੇਰੀ, ਦੂਜੀ? ਪਹਿਲੀ ਕਿ ਜਿੱਤਿਆ?
ਕਮਾਲ।
ਪਮਾਲ ਦਾ ਮੈਂ ਸਹੀ ਜਿੱਤਿਆ। ਤੇ ਬਹੁਤ ਸੋਹਣੀ ਬਾਲਿੰਗ ਪਾਉਣਾ, ਬਹੁਤ ਸੋਹਣੀ ਬੈਟਿੰਗ ਕਰਦਾ। ਉਮੀਦ ਆ ਇਦਾਂ ਹੀ ਆਪਣੀ ਪਰਫਾਰਮੈਂਸ ਬਣਾਈ ਰੱਖੀ। ਇੰਸਟਾਗ੍ਰਾਮ ਤੇ ਮੋਬਾਈਲ ਤੋਂ ਦੂਰ ਰਹੀ ਜੇ ਜ਼ਿੰਦਗੀ 'ਚ ਅੱਗੇ ਵਧਣਾ ਵਾ। ਇੰਸਟਾਗ੍ਰਾਮ ਤੇ ਮੋਬਾਈਲ ਤੋਂ ਦੂਰ ਰਹੀ ਜੇ ਜ਼ਿੰਦਗੀ ਬੜਾ ਪ੍ਰੈਕਟਿਸ ਜ਼ਰੂਰੀ ਆ, ਠੀਕ ਆ? ਸੋਹਣੀਆਂ ਬਾਲਾਂ ਪਾ ਰਿਹਾ, ਸਾਡਾ ਮਾਣ ਆ। ਮੇਲੇ ਲਈ ਦੋ ਸ਼ਬਦ।
ਮੇਲਾ ਬਹੁਤ ਵਧੀਆ ਜੀ।
ਵਧੀਆ ਜੀ, ਕੀ ਲੱਗਿਆ ਵਧੀਆ?
ਓਵਰ ਹੀ ਵਧੀਆ।
ਸਮਾਰਟ ਬਾਲ ਲੱਗੀ। Thank you.
ਪਾਉਣੀ ਆ ਇਹ ਪਾਊਗਾ ਫਿਰ ਦੱਸੂ।
ਚੱਲ ਠੀਕ ਆ ਵੀਰ, ਬੈਸਟ ਲੱਗ ਤੁਹਾਨੂੰ।